ਨੇ ਤੇਰਾਂ ਅਧਿਆਇ ਤੱਕ ਪਾਠ ਕਰ ਲਿਆ ਥਾ। ਅੱਜ ਆਪਾਂ ਕਰਾਂਗੇ ਚੌਦਵੇਂ ਅਧਿਆਇ ਤੋਂ ਸਟਾਰਟ। ਨਾਰਦ ਜੀ ਕਹਿਣ ਲੱਗੇ ਕਿ ਹੇ ਰਾਜਾ ਪ੍ਰਿਥੂ, ਆਪ ਸਭ ਕੁਝ ਜਾਣਨ ਵਾਲੇ ਹੋ, ਇਸ ਲਈ ਸੰਤਾਨ ਦਾ ਵਾਧਾ ਕਰਨ ਵਾਲਾ ਅਤੇ ਸਭ ਤਰ੍ਹਾਂ ਦਾ ਸੁੱਖ ਦੇਣ ਵਾਲਾ ਮਹਾਵਿਦਿਆ, ਮਹਾਮਾਇਆ, ਮਹਾਮੇਧਾ, ਮਹਾਸਮ੍ਰਿਤੀ, ਮਹਾਮੋਹਾ, ਮਹਾਦੇਵੀ, ਮਹੇਸ਼ਵਰੀ ਅਤੇ ਸਰਵ ਈਸ਼ਵਰੀ ਅਹੋਈ ਦੇਵੀ ਦਾ ਵਰਤ ਤੈਨੂੰ ਕਹਿੰਦਾ ਹਾਂ। ਰਾਜਾ ਨੇ ਪੁੱਛਿਆ, ਮਹਾਰਾਜ, ਇਹ ਵਰਤ ਕਦੋਂ ਅਤੇ ਕਿਵੇਂ ਕੀਤਾ ਜਾਂਦਾ ਹੈ ਅਤੇ ਇਹ ਅਹੋਈ ਦੇਵੀ ਕਿਵੇਂ ਉਤਪੰਨ ਹੋਈ? ਤਦ ਨਾਰਦ ਜੀ ਕਹਿਣ ਲੱਗੇ ਕਿ ਇੱਕ ਸਮੇਂ ਕਲਯੁਗ ਵਿੱਚ ਬੜਾ ਭਾਰੀ ਅਕਾਲ ਪਿਆ ਅਤੇ ਮਹਾਮਾਰੀ ਨਾਲ ਬਹੁਤ ਸਾਰੀ ਅਕਾਲ ਮੌਤਾਂ ਹੋਈਆਂ। ਤਦ ਸਭ ਲੋਕ ਇਕੱਠੇ ਹੋ ਕੇ ਉਸ ਵਿਪਦਾ ਦੇ ਹੱਲ ਦਾ ਉਪਾਅ ਸੋਚਣ ਲੱਗੇ। ਅੰਤ ਵਿੱਚ ਨਿਸ਼ਚਾ ਕਰਕੇ ਕੱਤਕ ਕ੍ਰਿਸ਼ਨਾ ਸੱਤਵੀਂ ਨੂੰ ਸਭ ਨੇ ਵਰਤ ਰੱਖਿਆ। ਵਰਤ ਕਰਦੇ ਸਮੇਂ ਸ਼ਾਮ ਨੂੰ ਚਾਮੁੰਡਾ ਦੇਵੀ ਹੱਥ ਵਿੱਚ ਮੁੰਡ ਲਏ ਹੋਏ ਪ੍ਰਗਟ ਹੋਈ ਅਤੇ ਕਹਿਣ ਲੱਗੀ ਕਿ ਅਸੀਂ ਰੁਦਰ ਸਹਿਤ ਘੁੰਮਣ ਲਈ ਇੱਥੇ ਆ ਗਏ ਹਾਂ, ਪਰੰਤੂ ਸਾਰੇ ਸੰਸਾਰ ਵਿੱਚ ਪਾਪ ਛਾਇਆ ਹੋਇਆ ਹੈ। ਬ੍ਰਾਹਮਣ ਵੇਦਹੀਨ, ਖੱਤਰੀ ਅਸਮਰਥ ਅਤੇ ਵੈਸ਼ ਅਤੇ ਸ਼ੂਦਰ ਧਰਮ ਰਹਿਤ ਹੋ ਗਏ ਹਨ। ਇਸਤਰੀਆਂ ਨੇ ਪਤੀਵਰਤ ਧਰਮ ਛੱਡ ਦਿੱਤਾ ਹੈ। ਇਸ ਲਈ ਸਭ ਲੋਕ ਅਹੋਈ ਦੇਵੀ ਦਾ ਵਰਤ ਕਰੋ। ਕੱਤਕ ਕ੍ਰਿਸ਼ਨਾ ਸੱਤਵੀਂ ਅਤੇ ਅੱਠਵੀਂ ਨੂੰ ਬੱਚੇ, ਬੁੱਢੇ ਅਤੇ ਰੋਗੀਆਂ ਨੂੰ ਛੱਡ ਕੇ ਸਭ ਨੂੰ ਇਹ ਵਰਤ ਕਰਨਾ ਚਾਹੀਦਾ ਹੈ। ਸਾਰਾ ਦਿਨ ਭੋਜਨ ਨਾ ਕਰਕੇ ਸ਼ਾਮ ਨੂੰ ਅਹੋਈ ਦੇਵੀ, ਜਿਹੜਾ ਕਿ ਮੇਰਾ ਹੀ ਨਾਂ ਹੈ, ਪੂਜਾ ਕਰਨੀ ਚਾਹੀਦੀ ਹੈ। ਆਪਣੇ ਮਕਾਨ ਨੂੰ ਗੋਹੇ ਅਤੇ ਮਿੱਟੀ ਨਾਲ ਲਿਪੋ। ਦਰਵਾਜ਼ੇ ਤੇ ਚਾਰ ਰੰਗ ਕਾਲਾ, ਪੀਲਾ, ਹਰਾ ਅਤੇ ਲਾਲ ਨਾਲ ਮੇਰੀ ਮੂਰਤੀ ਬਣਾਓ। ਚੰਗੇ ਸੁੰਦਰ ਪਕਵਾਨ ਬਣਾ ਕੇ ਮੇਰੀ ਪੂਜਾ ਕਰੋ। ਤਦ ਹੀ ਇੱਕ ਮੱਲਾਹ ਦੀ ਇਸਤਰੀ ਕਹਿਣ ਲੱਗੀ ਕਿ ਹੇ ਮਾਤਾ, ਅਸੀਂ ਨੀਚ ਲੋਕਾਂ ਦਾ ਫਰਜ਼ ਵੀ ਦੱਸੋ। ਤਦ ਦੇਵੀ ਨੇ ਕਿਹਾ ਕਿ ਤੁਸੀਂ ਲੋਕ ਮੇਰੇ ਭਗਤ ਹੋ, ਸੋ ਸਭ ਲੋਕ ਮੇਰੀ ਪੂਜਾ ਕਰਕੇ ਤੇਰੀ ਸੰਤਾਨ ਨੂੰ ਪੂਜਣਗੇ ਤਾਂ ਉਹਨਾਂ ਦੀ ਪੂਜਾ ਸਫਲ ਹੋਵੇਗੀ, ਨਹੀਂ ਤਾਂ ਨਹੀਂ। ਮੇਰੀ ਪੂਜਾ ਤੋਂ ਬਾਅਦ ਘੁਮਿਆਰਨ ਅਤੇ ਮਾਲਣ ਦੀ ਪੂਜਾ ਹੋਵੇਗੀ। ਇਹੋ ਜਿਹਾ ਕਹਿ ਕੇ ਦੇਵੀ ਅੰਤਰ ਧਿਆਨ ਹੋ ਗਈ। ਨਾਰਦ ਜੀ ਕਹਿਣ ਲੱਗੇ ਕਿ ਹੇ ਰਾਜਨ, ਇਸ ਤਰ੍ਹਾਂ ਦੇਵੀ ਦੇ ਕਥਨ ਅਨੁਸਾਰ ਸਭ ਨੇ ਵਰਤ ਅਤੇ ਪੂਜਾ ਕੀਤੀ ਤਾਂ ਸਭ ਦੇ ਸੰਕਟ ਦੂਰ ਹੋ ਗਏ ਅਤੇ ਸਾਰਾ ਸੰਸਾਰ ਸੁਖੀ ਹੋ ਗਿਆ। ਰਾਜਾ ਪ੍ਰਿਥੂ ਨੇ ਸ਼੍ਰੀ ਨਾਰਦ ਤੋਂ ਪੁੱਛਿਆ ਕਿ ਹੇ ਮੁਨੀ, ਕੱਤਕ ਮਹੀਨਾ ਅਤੇ ਇਕਾਦਸ਼ੀ ਤਰੀਕ ਸਭ ਤੋਂ ਉੱਤਮ ਕਿਉਂ ਮੰਨੀ ਗਈ ਹੈ? ਤਦ ਨਾਰਦ ਜੀ ਕਹਿਣ ਲੱਗੇ ਕਿ ਹੇ ਰਾਜਨ, ਜਿਹੜਾ ਪ੍ਰਸ਼ਨ ਤੂੰ ਅੱਜ ਮੈਨੂੰ ਪੁੱਛਿਆ ਹੈ, ਉਹੀ ਪ੍ਰਸ਼ਨ ਇੱਕ ਸਮੇਂ ਸਤਿਆਭਾਮਾ ਨੇ ਕੀਤਾ ਸੀ ਅਤੇ ਜੋ ਉੱਤਰ ਸ਼੍ਰੀ ਕ੍ਰਿਸ਼ਨ ਜੀ ਨੇ ਸਤਿਆਭਾਮਾ ਨੂੰ ਉਸ ਸਮੇਂ ਦਿੱਤਾ ਸੀ, ਉਹੀ ਮੈਂ ਤੈਨੂੰ ਕਹਿੰਦਾ ਹਾਂ। ਇੱਕ ਸਮੇਂ ਸਤਿਆਭਾਮਾ ਜੀ ਨੇ ਸ਼੍ਰੀ ਕ੍ਰਿਸ਼ਨ ਜੀ ਤੋਂ ਪੁੱਛਿਆ ਕਿ ਭਗਵਾਨ, ਜਦ।